ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਇੱਕ ਮੋਰਾ ਦਾ ਤੋਹਫਾ ਹੀ ਲੈ ਕੇ ਆਂਦਾ ਜੀ। ਤੁਸੀਂ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ ਵੀਰੇ, ਤਾਂ ਤੁਹਾਡੇ ਵਾਸਤੇ ਇੱਕ ਤੋਹਫਾ ਹੀ ਕਹਿ ਸਕਦੇ ਆ ਜੀ। ਫੁੱਲ ਚੰਗਾ ਦੁੱਧ ਰਿਕਾਰਡ ਆ ਜੀ, ਚੰਗੀ ਬਰੀਡ ਆ ਤੇ ਚੰਗੇ ਸੀਮਨ ਤੋਂ ਹੀ ਗੱਭਣ ਆ। ਜਿੰਨੇ ਕ ਆਪਾਂ ਇਸ ਘਰੋਂ ਪਹਿਲਾਂ ਵੀ ਵੀਡੀਓ ਕਵਰ ਕਰਦੇ ਰਹਿੰਦੇ ਆ ਜੀ, ਕਿਉਂਕਿ ਬਾਈ ਕੋਲ ਕਾਫੀ ਗਿਣਤੀ 'ਚ ਪਸ਼ੂ ਸੀ ਤੇ ਹੁਣ ਲੇਬਰ ਦੀ ਦਿੱਕਤ ਕਾਰਨ ਤੇ ਬਾਈ ਕਹਿੰਦਾ ਆਪਾਂ ਘਟਾ ਦੇਣੇ ਆ ਕੁਛ, ਥੋੜੀ ਜਿਹੀ ਪਰਸਨਲ ਵੀ ਬਾਈ ਦੀ ਮਜਬੂਰੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਜੀ ਪਰਮਜੀਤ ਸਿੰਘ।
ਪਿੰਡ ਜੀ?
ਪਿੰਡ ਚੜੈਕ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
9471812124।
ਠੀਕ ਆ ਬਾਈ, ਆਪਾਂ ਲਗਭਗ ਤਿੰਨ ਕੁ ਵਹਿੜਾਂ ਪਹਿਲਾਂ ਪਾਈਆਂ ਸੀ ਹਨਾ?
ਹਾਂਜੀ ਹਾਂਜੀ।
ਚੌਥਾ ਨਗ ਆ ਇਹ, ਫਿਰ ਹੁਣ ਇੱਕ ਦੋ ਨਗ ਹੀ ਰੱਖਣੇ ਆ ਜੀ?
ਮੈਂ ਇੱਕ ਗਾਂ ਹੀ ਰੱਖਣੀ ਹੈ।
ਗਾਂ ਹੀ ਰੱਖਣੀ ਆ। ਬਾਕੀ ਜਿਵੇਂ ਜਿਵੇਂ ਤਿਆਰ ਹੋਈ ਜਾਂਦੇ ਕਰਮ ਵਾਲੇ, ਉਵੇਂ ਉਵੇਂ ਵੇਚ ਦੇਣੇ ਆ।
ਤਿਆਰ ਹੋਈ ਜਾਂਦੇ, ਉਵੇਂ ਉਵੇਂ ਵੇਚ।
ਨਗੀਨਾ ਬਾਈ ਜਿਹੜਾ ਇਹ ਸੂਆ ਕਿੰਨਵਾਂ ਜੀ ਇਹਦਾ?
ਇਹਦਾ ਜੀ ਤੀਜੇ ਆ।
ਦੇਖਣ ਨੂੰ ਲੱਗਦੀ ਨਹੀਂ ਪਰ ਹਨਾ।
ਨਹੀਂ, ਭਾਵੇਂ ਦੂਜਾ ਕਹਿ ਦਿੰਦੇ।
ਕੋਈ ਵੀ ਸੱਜਣ ਆਊਗਾ।
ਇਹ ਐਮ 29 ਦੀ ਆ ਵੀਰੇ ਆਪ, ਤੇ ਸਟਰਾ ਮੇਰੇ ਕੋਲੇ ਪਿਆ ਇਹਦਾ। ਸਾਰੀ ਆਪਾਂ ਡਿਟੇਲ, ਇਹਦੀ ਮਾਂ ਵੀ ਮੇਰੇ ਕੋਲੇ ਸੀ, ਘਰ ਦੀ ਝੋਟੀ।
ਡਿਟੇਲ ਦੇਵਾਂਗੇ। ਠੀਕ ਆ, ਘਰ ਦੀ ਝੋਟੀ ਆ। ਠੀਕ ਆ ਬਾਈ, ਹੁਣ ਸਮਾਂ ਕਿੰਨਾ ਲੈਂਦੀ ਆ ਇਹ?
ਇਹ ਬਾਈ ਮੇਰੇ ਹਿਸਾਬ ਨਾਲ ਵੀ 23 ਤਰੀਕ ਨੂੰ ਦਿਨ ਪੂਰੇ ਆ।
ਬਾਕੀ ਦੋ ਵੱਧ ਵੀ ਸਕਦੇ, ਘੱਟ ਵੀ ਸਕਦੇ, ਕਿਉਂਕਿ ਪਸ਼ੂ ਦੇ ਜੀ ਲਾਉਣ ਤੇ ਆ ਬਈ, ਪਸ਼ੂ ਸੌਖਾ ਤਾਂ 2 ਦਿਨ ਵੱਧ ਵੀ ਲੈ ਜਾਂਦਾ।
ਘੱਟ ਵੀ ਸਕਦੇ। ਹੂੰ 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 ਹੂੰ।
ਜਿਹੜਾ ਬਾਈ ਇਹਦਾ ਪਿਛਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਜਿਹੜਾ?
ਦੁੱਧ ਬਾਈ ਇਹਦਾ ਮੈਂ 20 ਪਲੱਸ ਚੋਇਆ ਹੈ।
ਦੂਜੇ ਸੂਏ ਦਾ।
ਹੂੰ।
ਐਤਕੀਂ ਯਾਰ ਫਿਰ ਕਿੰਨਾ ਪਿਆ ਜੀ?
ਐਰਕੀ ਦਾ ਆਪਾਂ ਜੇ ਕੋਈ ਬਾਈ ਆ ਜਾਵੇ, ਆਪਾਂ 20 ਕਿਲੋ ਬੋਲਾ ਦੇਵਾਂਗੇ।
ਭਾਂਡੇ 'ਚ ਪਾ ਕੇ,
ਭਾਂਡੇ 'ਚ ਪਾ ਕੇ ਸੂਈ ਤੋਂ ਲੈ ਜਾਵੇ, ਸਾਈ ਕਰ ਲਵੇ, ਸੂਈ ਹਾਂ, ਬੋਲਾ ਚੋ ਕੇ ਦੇਵਾਂ।
ਬਿਆਨਾ ਮੋਟਾ ਕਰ ਲਵੇ ਤੇ 20 ਕਿਲੋ ਬੋਲਾ ਜੋਕ ਕੇ ਦੇ ਦੇ, ਇੰਨਾ ਮਾਣ ਆ।
ਹਾਂ
ਠੀਕ ਆ ਬਾਈ, ਭਾਰ ਪਿੱਛੇ ਦੀ ਥਣਾਂ ਦੀ
ਜਮਾਂ ਓਕੇ ਆ ਜੀ,
ਭੋਰਾ ਵੀ ਨਹੀਂ ਕਿਣਕਾ 19 21।
ਜਮਾਂ ਹੀ।
ਠੀਕ ਆ, ਜਿਹੜੀ ਮੇਨ ਦਿੱਕਤ ਆ, ਕਿਉਂਕਿ ਲੇਬਰ ਤਾਂ ਮਿਲਦੀ ਨਹੀਂ ਇਸ ਕੰਮ ਨੂੰ, ਮਸ਼ੀਨ ਤੇ ਛੇਤੀ ਇਹ ਲੋਟ ਨਹੀਂ ਆਉਂਦੀਆਂ ਮੱਝਾਂ।
ਮਾਤਾ ਤੋਂ ਚੋਈ ਨਹੀਂ ਜਾਂਦੀ ਵੀਰੇ, ਮੇਨ ਦਿੱਕਤ। ਨਹੀਂ ਚੋਈ ਜਾਂਦੀ, ਲੋਟ ਨਹੀਂ ਆਉਂਦਾ।
ਕੋਈ ਕਈ ਕਈ ਆ ਵੀ ਜਾਂਦੀਆਂ ਪਰ ਜ਼ਿਆਦਾਤਰ ਨਹੀਂ ਆਉਂਦੀ ਆ।
ਨਹੀਂ ਆਉਂਦੀਆਂ ਜ਼ਿਆਦਾਤਰ।
ਜ਼ਿਆਦਾਤਰ ਨਹੀਂ ਆਉਂਦੀ ਆ। ਤੋਰ ਕੇ ਦਿਖਾ ਦੀ ਵੀਰੇ।
ਜੇ ਮਸ਼ੀਨ ਤੇ ਆ ਜੇ ਤਾਂ ਦਿੱਕਤ ਹੀ ਕੋਈ ਨਹੀਂ, ਨਹੀਂ ਆਉਣਾ ਯਾਰ ਇਹਨੇ ਨਹੀਂ।
ਫਿਰ ਤਾਂ ਦਿੱਕਤ ਹੀ ਕੋਈ ਨਹੀਂ ਗੀ। ਹੋ ਸਕਦਾ ਚਲੋ ਆ ਵੀ ਸਕਦੀ ਆ, ਪਰ ਆਪਾਂ ਪਹਿਲਾਂ ਇਹਨਾਂ ਨੇ ਆਉਣਾ ਨਹੀਂ, ਇਹਨਾਂ ਮੁਸ਼ਕਲ ਆ ਹਨਾ।
ਹਾਂ
ਕੋਈ 100 ਚੋਂ 2-4 ਮੱਝਾਂ ਹੀ ਹੁੰਦੀ ਆ।
ਵੀਰੇ, ਉਹ ਪ੍ਰੈਸ਼ਰ ਜ਼ਿਆਦਾ ਹੁੰਦਾ, ਫਿਰ ਮਸ਼ੀਨ ਖਰਾਬ ਕਰਨ ਲੱਗ ਜਾਂਦੀ ਆ।
ਇਹ ਤਾਂ ਗੱਲ ਹੈਗੀ ਆ।
ਇਹ ਤਾਂ ਕਈ ਵਾਰ ਨਾ ਗਾਈਆਂ ਨੂੰ ਕੋਈ ਦਿੱਕਤ ਨਹੀਂ ਹੁੰਦੀ ਇਹਨਾਂ ਦਾ, ਜਿਵੇਂ ਉਹ ਚੂਸਾ ਮਾਰਦੀ ਆ, ਕਈ ਵਾਰ ਰੋਲ ਕਰਨ ਲੱਗ ਜਾਂਦੀ ਆ ਇਹ।
ਪਸ਼ੂ
ਪਸ਼ੂ ਪਸ਼ੂ ਦੇ ਸਿਰ ਤੇ ਆ।
ਬਾਈ, ਇਹ ਜਿਹੜੀ ਹੱਥੀਂ ਚਵਾਈ ਹੱਥੀਂ ਆ, ਮਸ਼ੀਨਾਂ ਦੇ ਤਾਂ ਐਵੇਂ ਟਾਈਮ ਪਾਸ ਆ।
ਇਹ ਤਾਂ ਗੱਲ ਇਹ ਤਾਂ ਗੱਲ ਹੈਗੀ ਆ।
ਆਜੋ ਜੀ।
ਪਿੱਠ ਪੁੜਾ ਸੋਹਣਾ, ਵਜਨ ਵਜੂਦ ਪੂਰਾ ਚੰਗਾ ਤੇ ਤਿਆਰੀ ਵੀਰੇ ਉਸ ਤੋਂ ਵੀ ਜ਼ਿਆਦਾ ਚੰਗੀ ਆ। ਮੰਜਾ ਡਹਿੰਦਾ ਝੋਟੀ ਤੇ, ਤੁਸੀਂ ਦੇਖ ਸਕਦੇ।
ਬਿਨਾਂ ਚਾਰ ਤੋਂ ਆ ਬਾਈ, ਕੋਈ ਚਾਰ ਨਹੀਂ ਆਪਾਂ ਪਾਉਂਦੇ।
ਅੱਛਾ, ਪੱਠਿਆਂ ਤੇ ਹੀ ਆ। ਨਹੀਂ ਅਗਲਾ ਕਹਿੰਦਾ ਚਾਰ ਨਾਲ ਰਾਜੀ ਹੋ ਗਈ ਹੈ ਨਾ ਬਾਈ।
ਪੱਠਿਆਂ ਚਾਰ ਨਾਲ ਅਗਲਾ ਕਹਿੰਦਾ ਚੰਮ ਚੜਾ ਲਿਆ।
ਠੀਕ ਆ।
ਆਪਾਂ ਚਾਰ ਨਹੀਂ ਪਾਇਆ ਗਿਆ।
ਠੀਕ ਆ, ਹਵਾਨਾ ਚੈੱਕ ਕਰ ਲਓ ਵੀਰੇ, ਟੌਪ ਦਾ ਹਵਾਨਾ, ਗੋਲ ਪਿੱਠ ਪੂੜਾ, ਵਜਨ ਵਜੂਦ ਪੂਰਾ ਚੰਗਾ, ਗੋਲ ਸਿੰਗੀ ਆ, ਹਵਾਨੇ ਦੀ ਧੱਕ ਜਿੰਨੀ ਅੱਗੇ ਨੂੰ ਆ ਉਨੀ ਪਿੱਛੇ ਨੂੰ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ। ਜੇ ਮੰਨ ਲਓ ਮੁੱਢੋਂ ਤਿਆਰ ਕਰਨਾ ਹੋਵੇ ਇਹੋ ਜਿਹਾ ਚੰਗਾ ਪਸ਼ੂ ਤਾਂ ਤੁਹਾਨੂੰ ਵੀ ਪਤਾ ਵੀਰੇ ਸਮਾਂ ਵੀ ਬਹੁਤ ਲੱਗ ਜਾਂਦਾ ਤੇ ਮਿਹਨਤ ਦਾ ਤਾਂ ਕੋਈ ਅੰਤ ਹੀ ਨਹੀਂ ਬਈ ਕਿੰਨੀ ਆਪਾਂ ਨੂੰ ਲਾਉਣੀ ਪਊਗੀ। ਨਗੀਨਾ ਮਿਲ ਸਕਦਾ ਜੀ ਤੁਹਾਨੂੰ, ਤਿਆਰ ਕੀਤੀ ਹੋਈ ਬਰੀਡ, ਅੱਗੇ ਜਿਹੋ ਜਿਹੇ ਬੱਚੇ ਮਰਜ਼ੀ ਲੈ ਲਿਓ, ਚੰਗੇ ਸੀਮਨ ਤੋਂ ਹੀ ਗੱਭਣ, ਹਵਾਨਾ HF ਗਾਈਆਂ ਵਰਗਾ, ਮੁੱਠੀ ਵਾਲਾ ਥਣ। ਬਾਈ ਕਹਿੰਦਾ ਜਿਹੜਾ 20 ਪਲੱਸ ਦੁੱਧ ਮੈਂ ਦੂਜੇ ਸੂਏ ਦਾ ਇਹਦਾ ਚੋਇਆ, ਐਤਕੀਂ ਯਾਰ ਮੇਰੇ ਨਾਲ ਕੋਈ ਵੀਰ ਬਿਆਨਾ ਕਰ ਲੇ, 20 ਕਿੱਲੋ ਆਪਾਂ ਬੌਲੀ ਚਵਾ ਕੇ ਦੇ ਦਾਂਗੇ ਇਹਦੇ ਥੱਲੋਂ। ਦੁੱਧ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ ਜਿਹੜਾ ਸਾਂਭਣ ਵਾਲਾ ਵੀਰ ਲੈ ਗਿਆ ਤੇ ਕਿੰਨਾ ਚੋ ਸਕਦਾ। ਪਰ ਇੱਕ ਬੇਨਤੀ ਹੋਰ ਆ ਬਈ ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਆ। ਗੋਲ ਸਿੰਗੀ ਆ, ਕੋਈ ਬਣਾਈ ਨਹੀਂ ਬਈ ਆਪਾਂ ਕਹਿ ਦਈਏ ਕਿ ਗੋਲ ਕਰਾਈ ਵੀ ਆ, ਆ ਜਮਾਂ ਨੈਚੁਰਲ ਆ। ਤੇ ਕੀਮਤ ਬਾਈ ਫਿਰ ਇਹਦੀ ਕੀ ਰਹਿਣ ਵਾਲੀ ਆ?
ਇਹਦਾ ਬਾਈ ਮੈਂ 3.5 ਲੱਖ ਰੁਪਏ ਮੰਗ।
ਹੋ ਜੂ ਮਾਣ ਤਾਣ?
ਮਾਣ ਤਾਣ ਮਾੜਾ ਮੋਟਾ।
ਠੀਕ ਹੈ ਜੀ।
ਤੇ ਇੱਕ ਹੋਰ ਬੇਨਤੀ ਆ ਬਾਈ, ਐਵੇਂ ਬਾਹਲੇ ਫੋਨ ਨਾਲ ਜਿਹੜਾ ਇੰਟਰਸਟਡ ਆ ਉਹੀ ਲਾਵੇ।
ਹਾਂ, ਇਹ ਸਹੀ ਗੱਲ ਆ, ਨਾ ਤਾਂ ਆਪ ਦਾ ਸਮਾਂ ਖਰਾਬ ਕਰੇ ਨਾ ਆਪਣਾ।
ਹਾਂ, ਕਈ ਅਗਲੇ ਖਰਾਬ ਕਰਦਾ। ਹਾਂਜੀ,
ਚਾਹੇ ਆਪਾਂ ਇਹ ਨਹੀਂ ਕਹਿੰਦੇ ਸੌਦਾ ਨਾ ਕਰੇ, ਪਹਿਲਾਂ ਝੋਟੀ ਆ ਕੇ ਵੇਖ, ਕਿਉਂਕਿ ਜਿਹੜਾ ਇੱਥੇ ਆ ਗਿਆ ਉਹ ਨਹੀਂ ਮੁੜਦਾ।
ਆ ਕੇ ਵੇਖ, ਉਹ ਨਹੀਂ ਮੁੜਦਾ।
ਠੀਕ ਆ,
ਤੇ ਫੋਨਾਂ ਤੇ ਗੱਲਾਂ ਕੁਝ ਹੋਰ ਹੁੰਦੀਆਂ, ਵੀਡੀਓ ਤੇ ਵੀ ਕੁਝ ਹੋਰ ਹੋਏ।
ਵੀਡੀਓ ਤੇ ਵੀ ਫਰਕ ਪੈ ਜਾਂਦਾ ਗਾ।
ਹੂੰ
ਇਹ ਵੀ ਗੱਲ ਬਾਈ ਦੀ ਸਹੀ ਆ ਬਈ ਤੁਸੀਂ ਚੰਗੀ ਕੀਮਤ ਲਾਉਣੀ ਆ, ਇਹ ਤਾਂ ਹੈ ਨਹੀਂ ਬਈ ਥੋੜੀ ਕੀਮਤ ਦੀ ਮੱਝ ਆ।
ਹੂੰ।
ਇੱਥੇ ਆ ਕੇ ਵੇਖੋ, ਪਸੰਦ ਆਈ ਤਾਂ ਬਾਈ ਨਾਲ ਸੌਦਾ ਕਰ ਲਿਓ। 3.5 ਲੱਖ ਰੁਪਏ ਜੋ ਮਾਣ ਤਾਣ ਕਰ ਦਾਂਗੇ, ਪਰ ਚੀਜ਼ ਬਹੁਤ ਚੰਗੀ ਆ। ਜਿਹੜੇ ਬੰਦੇ ਪਾਰਖੂ ਹੋਣਗੇ, ਬਰੀਡਰ ਹੋਣਗੇ, ਆਪਣੇ ਨਾਲੋਂ ਕਿਤੇ 100 ਗੁਣਾ ਉਹਨਾਂ ਦਾ ਤਜਰਬਾ ਜ਼ਿਆਦਾ ਵੀਰੇ, ਉਹਨਾਂ ਨੇ ਪਰਖ ਕਰ ਹੀ ਲੈਣੀ, ਉਹਨਾਂ ਨੇ ਵੀਡੀਓ ਤੇ ਵੀ ਕਰ ਹੀ ਲੈਣੀ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।